ਜੋ ਬਲਦੀ ਹੈ ਸਾਬਕੀ ਮਾਮਲਾ ਤੁਸੀਂ ਕਹਿੰਦੇ ਹੋਰੇ ਮਾਮਲਾ ਇਹ ਹੈ ਜੀ ਅਜਾ ਖੰਨੇ ਦਾ ਪਾਸਟਾ ਦਰਾਹੇ ਦਾ ਇੱਥੇ ਲੋਕਾਂ ਦੀ ਬਹੁਤ ਚਿਰ ਤੋਂ ਮੰਗ ਸੀਗੀ ਕਰੀਨ 20-25 ਸਾਲ ਤੋਂ ਮੁੱਦੇ ਠਾਣਦੇ ਲੋਕੀ ਵੀ ਤੇ ਵੀ ਇਹ ਬਾਥਰੂਮ ਨਹੀਂ ਹੈ ਕੋਈ ਹੈ ਵੀ ਓੱਖਾ ਸੀਗਾ ਲੇਡੀਜ਼ ਲਈ ਤਾਂ ਕਾਫੀ ਓੱਖਾ ਸੀਗਾ ਬੰਦਾ ਦਾ ਫਿਰ ਵੀ ਇੱਧਰ ਉੱਧਰ ਚੱਲ ਲੜੀ ਕਰ ਦਿੰਦਾ ਤੇ ਉਹ ਜਿਹੜੇ ਹੁਣ ਬਾਥਰੂਮ ਟਾਟਾ ਵਾਲੇ ਬਣਾ ਰਹੇ ਨੇ ਸਾਡੇ ਲਈ ਬਹੁਤ ਵਧੀਆ ਰੈਡੀਮੇਡ ਬਾਥਰੂਮ ਬਣ ਰਿਹਾ ਉਹ ਦਿੱਕਤ ਸੀ ਦੁਕਾਨਦਾਰਾਂ ਨੂੰ ਕੋਈ ਕਹਿੰਦਾ ਇੱਧਰ ਬਣਾਓ ਕੋਈ ਨੇ ਇੱਧਰ ਬਣਾਓ ਉਹ ਪਰੇ ਉਹ ਮਹੱਲਿਆਂ ਨੂੰ ਦਿੱਕਤ ਆ ਗਈ ਸੀ ਹੁਣ ਅਸੀਂ ਸੋਚਿਆ ਵੀ ਚਾਹੀਦਾ ਅੱਡੇ ਦੇ ਵਿੱਚ ਹੀ ਆ ਅੱਡੇ ਦੇ ਵਿੱਚ ਹੀ ਲੋੜ ਹੈ ਜਿੱਥੇ ਲੋਕੀ ਜਿਆਦਾ ਪਬਲਿਕ ਆਂਦੀ ਆ ਉਹਨਾਂ ਨੂੰ ਜਿਆਦਾ ਲੋੜ ਆਉਣਾ ਸੀ ਅੱਡੇ ਦੇ ਪਿੱਛੇ ਸ਼ੁਰੂ ਕਰਵਾ ਰਿਆਂ ਕੰਮ ਇਹ ਨਗਰ ਕੌਂਸਲ ਵੱਲੋਂ ਬਣਾ ਰਹੇ ਹਾਂਜੀ ਨਗਰ ਕੌਂਸਲ ਵੱਲੋਂ ਟਾਟਾ ਗਰੁੱਪ ਨੇ ਪ੍ਰੋਜੈਕਟ ਟਾਟਾ ਵਾਲੇ ਦਾ ਪ੍ਰੋਜੈਕਟ ਆ ਉਹ ਲਾ ਰਹੇ ਨੇ ਨਗਰ ਕੌਂਸਲ ਨੇ ਤਾਂ ਉਹ ਇਹ ਬਣਾ ਕੇ ਦੇਣਾ ਪਾਣੀ ਚਲਣਾ ਹਾਂਜੀ ਉਹ ਲਗਾ ਕੇ ਦੇ ਰਿਹਾ ਰੇਡੀਓ ਨੂੰ ਬਣਨਾ ਵਧੀਆ ਬਣਨਾ ਪਊ ਵਧੀਆ ਬਣੂਗਾ ਜੀ ਨਹੀਂ ਟਾਟਾ ਵਾਲਿਆਂ ਦਾ ਟਾਟਾ ਗਰੁੱਪ ਦਾ ਹਾਂਜੀ ਅੱਛਾ ਤੇ ਦੁਕਾਨਦਾਰ ਨੇ ਇਹਨਾਂ ਨੂੰ ਇਹੋ ਸਪਸ਼ਟ ਹੋਰ ਜਿਹੜੇ ਸਹੂਲਤਾਂ ਚੱਲ ਰਹੀਆਂ ਬੀਤੀਆਂ ਤੇ ਉਹਨੂੰ ਬੱਸ ਸਮਝਦੀ ਸਮਝ ਹੁੰਦੀ ਜੀ ਆਪੋ ਆਪਣੀ ਸਮਾਂ ਕਿ ਸਹੂਲਤ ਮਿਲ ਰਹੀ ਆ ਇੱਥੇ ਤਾਂ ਲੋਕੀ ਇੱਥੇ ਇਹਨਾਂ ਦੁਕਾਨਾਂ ਅਕੇ ਮੂਹਰੇ ਨੇ ਜਾਂ ਗਲੀਆਂ ਦੇ ਮੂਹਰੇ ਨੇ ਲੇਡੀ ਵਿਚਾਰੀਆਂ ਨੂੰ ਕਿੱਥੇ ਜਾਣ ਪਾਥਰੂ ਨਹੀਂ ਹੁਣ ਬਣ ਰਿਹਾ ਲੋਕਾਂ ਨੂੰ ਸੌਤ ਨਹੀਂ ਬਣਨਾ ਸਮਾਜ ਨੂੰ ਖੁਸ਼ ਹੋਣਾ ਚਾਹੀਦਾ ਸਹਿਯੋਗ ਦੇਣਾ ਚਾਹੀਦਾ ਦੁਕਾਨਦਾਰਾਂ ਦਾ ਇੱਥੇ ਕਈ ਸਾਲਾਂ ਤੋਂ ਪ੍ਰੋਬਲਮ ਸੀ ਲੋਕ ਕਹਿੰਦੇ ਸਿਰੇ ਬਾਥਰੂ ਨਹੀਂ ਹੋਂਤ ਹੈ 20 25 ਸਾਲ ਤੋਂ ਲੋਕੀ ਰੋਹੇ ਖਵਾਰਾਂ ਸੁਰਕੀਆਂ ਵੀ ਇੱਥੇ ਬਾਥੂ ਵੀ ਨਹੀਂ ਹੈਗਾ ਢੇਚ ਹੁਣ ਬਣ ਰਿਹਾ ਸਮਾਜ ਲੋਕਾਂ ਦਾ ਸਹਿਯੋਗ ਦੇਣਾ ਚਾਹੀਦਾ ਪੰਜ ਫਿਰ ਵਧੀਆ ਬਣ ਜੇ ਜੋ ਦੁਕਾਨਦਾਰ ਕੂਲ ਕਰ ਰਹੇ ਨੇ ਇਹਨਾਂ ਨੂੰ ਕਿਸ ਤਰ੍ਹਾਂ ਸੈਟੀਸਫਾਈ ਕੀਤਾ ਨਾ ਇਹ ਆਪਣੀ ਨਹੀਂ ਦੁਕਾਨਦਾਰ ਭਰਾ ਆਪਣੀ ਨਹੀਂ ਇਹਨਾਂ ਨੂੰ ਆ ਬਾਉ ਜੀ ਸਾਡੇ ਖੜੇ ਨੇ ਸਟੀਜ ਇੰਸਪੈਕਟਰ ਵੀ ਖੜੇ ਨੇ ਸਤਨਾਮ ਜੀ ਖੜੇ ਨੇ ਇਹਨ ਜਗ੍ਹਾ ਦਾ ਏਤੀ ਰਹਿ ਜਾਣੀ ਆ ਚੀਜ਼ ਵਧੀਆ ਬਣ ਚੁੱਕੀ ਚੱਲੋ ਲੋਕਾਂ ਦਾ ਪੜਾਈਆ ਹਾਂਜੀ ਇਹ ਜਾ ਰਹੀ ਆ ਇਹ ਸਭਾਈ ਕੰਮ ਕਿੰਨੇ ਕਿੰਨੇ ਦਾ ਪਾਸੇ ਪਹੁੰਚ ਆ ਰਿਹਾ ਪਰ ਆਪਣੇ ਜਗ੍ਹਾ ਤੋਂ ਪਤਾ ਬਣ ਇਹ ਥੱਲੇ ਫਾਉਂਡੇਸ਼ਨ ਦਾ ਬਣਾਣਾ ਈ ਇੱਥੇ ਸਾਰੇ ਲੋਕਲ ਠੇਕੇਦਾਰ ਨੇ ਭੂਸ਼ਨ ਜੀ ਬਾਕੀ ਇਹ ਬਣਿਆ ਬਣਾਇਆ ਤੇ ਆ ਕੇ ਰੱਖਾਂਗੇ ਨਹੀਂ ਜਣ ਬਾਕੀ ਟਾਟਾ ਵਾਲੇ ਖੜੇ ਨੇ ਇਹਨਾਂ ਤੋਂ ਬਾਕੀ ਜਾਣਕਾਰੀ ਜ਼ਿਆਦਾ ਲੈ ਲਓ ਇਹਨਾਂ ਦਾ ਪਤਾ ਚੱਲਣਾ ਕੋਈ ਬਰਕਰਾਰ ਰਹੂਗਾ ਹਾਂਜੀ ਹਾਂਜੀ ਪੱਕਾ ਬਰਕਰਾਰ ਰੱਖਾਂਗੇ ਆ ਟਾਈਮ ਇੱਥੇ ਬੈਠੇ ਹਾਂ ਪਰ ਇਹ ਕਹੀ ਪ੍ਰੋਜੈਕਟ ਨੂੰ ਤੁਹਾਡਾ ਮੇਰਾ ਨਾਮ ਸਾਹਿਲ ਬੈਕਟਰਾ ਜੀ ਬੈਕਟਰ ਸਾਹਿਬ ਇੱਥੇ ਇੱਕ ਬਾਥਰੂਮ ਬਣਨ ਜਾ ਰਿਹਾ Tata ਕੰਪਨੀ ਪਾਰੀ ਹੈ ਹਾਂਜੀ ਕਿ ਕੀ অবਜੈਕਸ਼ਨ ਸੀ ਕੀ ਕੰਮ ਕਰ ਰਹੇ ਗੁਰਦੀਪ ਜੀ ਸਭ ਤੋਂ ਪਹਿਲਾਂ ਦਾ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ ਸਾਡੀ ਕਵਾਜ ਦੇ ਉੱਤੇ ਸਾਡੀ ਖਬਰ ਲਗਾਣ ਆਏ ਤੇ ਤਰਨੁਪਾਜੀ ਦਾ ਬਹੁਤ ਬਹੁਤ ਥੈਂਕ ਯੂ ਐਸੀ ਗੱਲ ਇਸ ਤਰ੍ਹਾਂ ਸੀ ਜੀ ਇਹ ਇੱਥੇ ਬਾਥਰੂਮ ਬਣਦੇ ਪਏ ਨੇ ਦਿੱਕਤ ਸਾਨੂੰ ਉਹਦਾ ਬਹੁਤ ਵਧੀਆ ਆ ਵੀ ਬਾਥਰੂਮ ਬਣਦੇ ਪਏ ਆ ਪਾਸਟੈਂਡ ਦੇ ਉੱਤੇ ਸਿੱਕਾ ਦੇਤੇ ਦੁਕਾਨਦਾਰਾਂ ਨੂੰ ਇਹ ਹੈ ਜੀ ਦੁਕਾਨ ਬੱਸ ਸਟੈਂਡ ਦੇ ਉੱਤੇ ਸ਼ਾਮ ਨੂੰ ਇੱਥੇ ਕੋਈ ਬੰਦਾ ਨਹੀਂ ਹਾਜ਼ਰ ਹੁੰਦਾ ਇੱਥੇ ਕਿੱਟੇ ਵਾਲੇ ਬੰਦੇ ਆਉਂਦੇ ਨੇ ਕੱਲ ਨੂੰ ਬਾਥਰੂਮ ਦੇ ਵਿੱਚ ਲੁਕੇ ਚਿੱਟਾ ਲੱਗੇਗਾ ਜਾਂ ਕੋਈ ਹੋਰ ਗਲਤ ਕੰਮ ਹੋਏਗਾ ਉਹਦੀ ਪ੍ਰੋਬਲਮ ਸਾਨੂੰ ਰਹੇਗੀ ਜੀ ਇੱਥੇ ਪਿੱਛੇ ਮੱਲੇ ਵੀ ਨੇ ਲੇਡੀਜ਼ ਵੀ ਆਉਂਦੀਆਂ ਨੇ ਸ਼ਹਿਰ ਕਰਦੇ ਆ ਬਿਯੁਰਗ ਨੇ ਬੱਚੇ ਨੇ ਕੋਈ ਲੁੱਟਖੋ ਕਰੇ ਕੋਈ ਹੋਰ ਇਸ ਗੱਲ ਤੋਂ ਸਾਨੂੰ ਪਰੇਸ਼ਾਨੀ ਰਹਿੰਦੀ ਹੈ ਜੀ ਕੌਂਸਲਰ ਸਾਹਿਬ ਨੇ ਕੌਂਸਲਰ ਸਾਹਿਬ ਨੇ ਕਿਹਾ ਵੀ ਬਕਾਇਦਾ ਬੰਦਾ ਰੱਖਿਆ ਜਾਊਗਾ ਉਹਨਾਂ ਨੌਕਰ ਧਿਆਨ ਰੱਖਿਆ ਜਾਊਗਾ ਵੀ ਐਸਾ ਕੋਈ ਵੀ ਅਜੀ ਗੱਲੀ ਹ ਉਹੀ ਕਾਲੂ ਜੀ ਦਾ ਬਹੁਤ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਸਾਨੂੰ ਅਸ਼ਵਾਸ਼ਣ ਦਿਵਾਇਆ ਵੀ ਅਸੀਂ ਬੈਠੇ ਆ ਵੀ ਜੇ ਕੋਈ ਦਿੱਕਤ ਆਏਗੀ ਸਾਡਾ ਬੰਦਾ ਇੱਥੇ 24 ਘੰਟੇ ਰਹੇਗਾ ਜੀ ਹਾਂ ਜੀ ਬਿਲਕੁਲ ਨਾਲ ਖੜੇ ਨੇ ਜੀ ਬਹੁਤ ਭਲਵੰਤ ਸਿੰਘ ਜੀ ਪਿਆ ਮੈਂ ਕਾਲੂ ਜੀ ਕਹਿੰਿਆ ਜੀ ਜਿਨ੍ਹਾਂ ਨੇ ਆਸ਼ਵਾਸ਼ਣ ਇਹ ਦਿੱਤਾ ਵੀ ਕਿ ਇੱਕ ਇੱਕ ਬੰਦਾ ਰੱਖਿਆ ਜਾਊਗਾ ਹਾਂ ਜੀ ਸਾਫ ਸफाई ਦਾ ਕਹਿਰ ਰੱਖਿਆ ਤੇ ਇਸ ਤੋਂ ਦਿਨ ਜੋ ਕੋਈ ਸ਼ੀਡੀ ਕਿੰਨਾ ਲੋਕ ਨੇ ਇਸਿਆਛਾ ਮੈਂ ਗਲਤ ਇਸਤੇਮਾਲ ਕਰਦੇ ਨੇ ਹਾਂ ਜੀ ਦੇ ਉੱਪਰ ਵੀ ਚੈਕਸ ਐਂਡ ਬੈਲੈਂਸਸ ਇਹਨਾਂ ਦੇ ਉੱਪਰ ਤਨਖਾਹ ਰੱਖਿਆ ਜਾਊਗਾ ਜੀ ਸਰ ਤੁਹਾਨੂੰ ਕੋਈ ਆਬਜੈਕਸ਼ਨ ਨਹੀਂ ਹਾਂ ਜੀ ਸਰ ਸਾਨੂੰ ਕੋਈ ਆਬਜੈਕਸ਼ਨ ਨਹੀਂ ਜੀ ਜੀ ਕਿਨਾ ਤੁਹਾਡਾ ਅਨਾਈਟ ਅਜੀ ਅਨਾਈਟ ਅਨਾਈਟ ਜੀ ਬਹੁਤ ਲੰਮੇ ਸਮੇਂ ਤੋਂ ਇਹ ਮੰਗ ਕੀਤੀ ਆ ਰਹੀ ਸੀ ਕਿ ਇੱਥੇ ਜੋ ਦਾਹਾ ਵਾਸ ਸਟੈਂਡ ਹੈ ਇੱਥੇ ਲੇਡੀਜ਼ ਵਾਸਤੇ ਕੋ ਬਾਥਰੂਮ ਨਹੀਂ ਹੈ ਜੀ ਇਹਨੇ ਬਾਥਰੂਮ ਬਣਾਇਆ ਜਾ ਰਿਹਾ ਹੈ ਹਾਂਜੀ ਕੀ ਕਹਿਣਾ ਚਾਹੋਗੇ ਅਸੀਂ ਐਮਸੀਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਲੇਡੀ ਲਈ ਇਹਨੇ ਸਹੂਲਤ ਦਿੱਤੀ ਹੈ ਬਹੁਤ ਦੇਰ ਤੋਂ ਮੰਗ ਸੀਗੀ ਵੀ ਸਾਡੇ ਇੱਥੇ ਲੇਡੀਜ਼ ਵਾਸਤੇ ਬਾਥਰੂਮ ਬਣਾਇਆ ਜਾਵੇ ਇਧਰ ਉਧਰ ਗਿਆਨਦੀ ਭਾਏ ਇੱਥੇ ਹੀ ਇੱਕੀ ਜਗ੍ਹਾ ਤੇ ਸਥਿਤ ਹੋ ਗਈ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿਹੜੇ ਐਮਸੀਪਲ ਦਾ ਸਹਿਯੋਗ ਨਾਲ ਹੋਇਆ ਅਮਨ ਸਕਲਵੰਤ ਸਿੰਘ ਐਮਸੀ ਕਾਲੂ ਇਹਨਾਂ ਦੇ ਸਹਿਯੋਗ ਨਾਲ ਮਿਲ ਰਿਹਾ ਹਾਂਜੀ ਇਹਨਾਂ ਸਹਿਯੋਗ ਨਾਲ ਮਿਲ ਰਿਹਾ ਹੈ ਜੀ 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 ਬਹੁਤ ਜ਼ਿਆਦਾ ਜੀ ਧੰਨਵਾਦ ਕਰਦੇ ਇਹਨਾਂ ਦਾ ਧੰਨਵਾਦ ਹਾਂਜੀ ਥੈਂਕ ਯੂ ਤੁਹਾਡਾ ਵੀ ਆਉਣ ਦਾ ਬਹੁਤ ਬਹੁਤ ਧੰਨਵਾਦ